ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਨਮਕੀਨ ਦਲੀਆ। ਨਮਕੀਨ ਦਲੀਆ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਹੈਲਥ ਵਾਸਤੇ ਇਹ ਕਾਫੀ ਫਾਇਦੇਮੰਦ ਹੁੰਦਾ ਗਾ ਨਮਕੀਨ ਦਲੀਆ। ਤੇ ਇਹਨੂੰ ਆਪਾਂ ਨਮਕੀਨ ਵੀ ਖਾ ਸਕਦੇ, ਇਹਨੂੰ ਆਪਾਂ ਮਿੱਠਾ ਦਲੀਆ ਵੀ ਬਣਾ ਕੇ ਖਾ ਸਕਦੇ। ਹੈਲਥ ਵਾਸਤੇ ਬਹੁਤ ਹੀ ਵਧੀਆ ਗਾ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਨਮਕੀਨ ਦਲੀਆ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਦਲੀਆ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਕਣਕ ਦਾ ਦਲਗਾ ਲਿਆ ਗਾ ਤੇ ਦਲਗੇ ਨੂੰ ਆਪਾਂ 2-3 ਵਾਰੀ ਸਾਫ਼ ਕੱਪੜੇ ਦੇ ਨਾਲ ਪੂੰਝ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਹਨੂੰ ਦੇਖ ਵੀ ਲਿਆ ਸੀ, ਕਈ ਵਾਰ ਇਹਦੇ ਵਿੱਚ ਕੰਕਰ ਵਗੈਰਾ ਹੁੰਦੇ ਆ, ਤੇ ਆਪਾਂ ਬਿਲਕੁਲ ਸਾਫ਼ ਕਰ ਲਿਆ ਦਲਗੇ ਨੂੰ। ਹਾਂਜੀ, ਗੈਸ ਤੇ ਆਪਾਂ ਕੜਾਹੀ ਰੱਖ ਲਈ। ਕੜਾਹੀ ਦੇ ਵਿੱਚ ਹੁਣ ਆਪਾਂ ਦਲਗੇ ਨੂੰ ਪਾ ਦਾਂਗੇ ਤੇ 2 ਮਿੰਟ ਵਾਸਤੇ ਦਲਗੇ ਨੂੰ ਆਪਾਂ ਰੋਸਟ ਕਰਾਂਗੇ। ਬਿਨਾਂ ਘਿਓ ਤੋਂ ਆਪਾਂ ਰੋਸਟ ਕਰਨਾ ਗਾ। ਹਾਂਜੀ, 2 ਮਿੰਟ ਵਾਸਤੇ ਆਪਾਂ ਦਲਗੇ ਨੂੰ ਹੁਣ ਰੋਸਟ ਕਰ ਲਿਆ ਗਾ। ਤੇ ਦਲਗੇ ਨੂੰ ਤੁਸੀਂ ਧੋ ਵੀ ਸਕਦੇ ਹੋ, ਧੋ ਕੇ ਉਸ ਤੋਂ ਬਾਅਦ ਹਲਕਾ ਜਿਹਾ ਤੁਸੀਂ ਸੁਕਾ ਵੀ ਸਕਦੇ ਹੋ ਤੇ ਫਿਰ ਤੁਸੀਂ ਇਸ ਨੂੰ ਰੋਸਟ ਕਰ ਸਕਦੇ ਆ। ਤੇ ਪਰ ਮੈਂ ਬਿਨ ਧੋਤੇ ਹੀ ਆਪਾਂ 2-3 ਵਾਰੀ ਕੱਪੜੇ ਦੇ ਨਾਲ ਸਾਫ਼ ਕਰ ਲਿਆ ਸੀ। ਤੇ ਹੁਣ ਆਪਾਂ ਇਹਨੂੰ ਦਲਗੇ ਨੂੰ ਕੱਢ ਲੈਂਦੇ ਇੱਕ ਪਲੇਟ ਦੇ ਵਿੱਚ। ਹਾਂਜੀ, ਇਸੇ ਕੜਾਹੀ ਦੇ ਵਿੱਚ ਆਪਾਂ ਹੁਣ ਨਮਕੀਨ ਦਲੀਆ ਬਣਾਵਾਂਗੇ। ਆਪਾਂ ਕੂਕਰ ਦੇ ਵਿੱਚ ਨਹੀਂ ਬਣਾਵਾਂਗੇ ਦਲੀਆ, ਆਪਾਂ ਕੜਾਹੀ ਦੇ ਵਿੱਚ ਦਲੀਆ ਬਣਾਵਾਂਗੇ। ਕੜਾਹੀ ਦੇ ਵਿੱਚ ਵੀ ਦਲੀਆ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ ਜਾਂਦਾ ਹੈਗਾ। ਹੁਣ ਪਾ ਦਾਂਗੇ ਆਪਾਂ 1 ਚਮਚ ਦੇਸੀ ਘਿਓ। 1 ਚਮਚ ਆਪਾਂ ਦੇਸੀ ਘਿਓ ਪਾਤਾ। ਹੁਣ ਘਿਓ ਜਦੋਂ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਤੜਕਾ ਲਾਵਾਂਗੇ। ਘਿਓ ਗਰਮ ਹੋ ਗਿਆ, 1 ਚਮਚ ਪਾ ਦਾਂਗੇ ਸਾਬਤ ਜੀਰਾ। ਜੀਰੇ ਨੂੰ ਆਪਾਂ ਹਲਕਾ ਜਿਹਾ ਹੁਣ ਭੁੰਨ ਲਾਂਗੇ। ਇੱਥੇ 2 ਪਾ ਦਾਂਗੇ ਆਪਾਂ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ। ਤੇ ਗੈਸ ਆਪਾਂ ਇੱਕ ਵਾਰੀ ਥੋੜਾ ਜਿਹਾ ਸਲੋ ਕਰ ਦਾਂਗੇ। ਤੇ 2 ਪਿਆਜ਼ ਬਰੀਕ ਕੱਟੇ ਹੋਏ ਇਹ ਪਾ ਦਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾਗਾ, ਹਲਕਾ ਹਲਕਾ ਜਿਹਾ ਭੁੰਨਣਾ, ਸਿਰਫ ਇਹਨਾਂ ਦਾ ਕੱਚਾਪਨ ਦੂਰ ਹੋ ਜਾਏ ਉਦੋਂ ਤੱਕ ਆਪਾਂ ਸਾਰੇ ਸਮਾਨ ਨੂੰ ਭੁੰਨਣਾਗਾ। ਨਮਕੀਨ ਦਲੀਆ ਬਹੁਤ ਹੀ ਸਵਾਦ ਬਣਦਾ ਗਾ ਤੇ ਹੈਲਥ ਵਾਸਤੇ ਵੀ ਬਹੁਤ ਵਧੀਆ ਹੁੰਦਾ ਗਾ। ਇਹਨੂੰ ਆਪਾਂ ਰੋਜ਼ਾਨਾ ਵੀ ਬਣਾ ਕੇ ਖਾ ਸਕਦੇ ਹਾਂ, ਕੋਈ ਇਹਦਾ ਨੁਕਸਾਨ ਨਹੀਂ ਗਾ, ਫਾਇਦਾ ਹੀ ਇਹਦਾ। ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਿਆ ਗਾ। ਇੱਕ ਗਾਜਰ ਬਰੀਕ ਕੱਟੀ ਹੋਈ ਇਹ ਪਾ ਦਾਂਗੇ। ਸਬਜ਼ੀਆਂ ਤੁਸੀਂ ਕੋਈ ਵੀ ਆਪਦੀ ਮਨਪਸੰਦ ਪਾ ਸਕਦੇ ਹੋ, ਜੋ ਤੁਹਾਨੂੰ ਸਬਜ਼ੀਆਂ ਪਸੰਦ ਆ ਉਹ ਤੁਸੀਂ ਪਾ ਸਕਦੇ ਹੋ। ਤੇ ਗਾਜਰਾਂ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਾਂਗੇ। ਤੇ ਗੈਸ ਇੱਕ ਵਾਰੀ ਹੁਣ ਆਪਾਂ ਥੋੜਾ ਜਿਹਾ ਤੇਜ਼ ਕਰ ਲਾਂਗੇ। ਇੱਕ ਟਮਾਟਰ ਬਰੀਕ ਕੱਟਿਆ ਹੋਇਆ ਇਹ ਪਾ ਦਾਂਗੇ। ਟਮਾਟਰ ਦੇ ਨਾਲ ਹੀ ਆਪਾਂ ਪਾ ਦਾਂਗੇ ਫੁੱਲ ਗੋਭੀ। ਸਾਰੀਆਂ ਸਬਜ਼ੀਆਂ ਆਪਾਂ ਧੋਤੀਆਂ ਸੀ, ਧੋ ਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਟ ਲਿਆ ਸੀਗਾ।
ਅੱਧੀ ਕੁ ਕੌਲੀ ਹੈਗੇ ਆ ਮਟਰ, ਇਹ ਵੀ ਆਪਾਂ ਨਾਲ ਹੀ ਪਾ ਦਾਂਗੇ। ਹੁਣ 2 ਕੁ ਮਿੰਟ ਵਾਸਤੇ ਸਾਰੀਆਂ ਸਬਜ਼ੀਆਂ ਨੂੰ ਆਪਾਂ ਪਕਾ ਲਾਂਗੇ। ਮਿੱਠਾ ਦਲੀਆ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧਾ ਹੋਣਾ, ਪਰ ਨਮਕੀਨ ਦਲੀਆ ਤੁਸੀਂ ਕਦੇ ਨਹੀਂ ਬਣਾ ਕੇ ਖਾਧਾ ਹੋਣਾ। ਜੇ ਬਣਾ ਕੇ ਖਾਧਾ ਵੀ ਹੋਇਆ, ਤੁਸੀਂ ਆਪਦੇ ਤਰੀਕੇ ਨਾਲ ਬਣਾ ਕੇ ਖਾਧਾ ਹੋਣਾ, ਪਰ ਅੱਜ ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਖਾ ਕੇ ਵੇਖੋ, ਬਹੁਤ ਹੀ ਜ਼ਿਆਦਾ ਇਹ ਸਵਾਦ ਬਣਦਾ ਹੈਗਾ, ਕਿਉਂਕਿ ਆਪਾਂ ਕਾਫੀ ਸਬਜ਼ੀਆਂ ਪਾਈਆਂ ਹੋਈਆਂ। ਤੇ ਤਰੀਕਾ ਵੀ ਬਹੁਤ ਸੌਖਾ ਹੈਗਾ ਦਲੀਆ ਬਣਾਉਣ ਦਾ, ਕੋਈ ਜ਼ਿਆਦਾ ਔਖਾ ਤਰੀਕਾ ਨਹੀਂ ਗਾ। ਨਾ ਹੀ ਆਪਾਂ ਕੋਈ ਕੂਕਰ ਦੇ ਵਿੱਚ, ਕਈ ਵਾਰ ਐਂ ਹੁੰਦਾ ਕਿਸੇ ਘਰ ਦੇ ਵਿੱਚ ਕੂਕਰ ਵਗੈਰਾ ਨਹੀਂ ਵੀ ਹੁੰਦਾ ਹੈਗਾ ਤੇ ਆਪਾਂ ਦਲੀਆ ਵੀ ਬਣਾਉਣਾ ਹੁੰਦਾ, ਫਿਰ ਆਪਾਂ ਕੜਾਹੀ ਦੇ ਵਿੱਚ ਦਲੀਆ ਬਣਾ ਸਕਦੇ ਹਾਂ। ਹੁਣ ਆਪਾਂ ਥੋੜ੍ਹਾ ਜਿਹਾ ਗੈਸ ਕਰ ਦਾਂਗੇ ਘੱਟ ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ। ਹੁਣ ਮਸਾਲਿਆਂ ਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਪਾਵਾਂਗੇ ਸਵਾਦ ਅਨੁਸਾਰ, ਜਿੰਨਾ ਕੁ ਆਪਾਂ ਨਮਕ ਖਾਂਦੇ ਹਾਂ ਉਸ ਹਿਸਾਬ ਨਾਲ ਆਪਾਂ ਪਾ ਲੈਣਾ ਗਾ। ਤੇ ਅੱਧਾ ਕੁ ਚਮਚ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਤੇ ਜੇ ਤੁਸੀਂ ਲਾਲ ਮਿਰਚ ਨਹੀਂ ਵੀ ਪਾਉਣਾ ਚਾਹੁੰਦੇ ਤਾਂ ਤੁਸੀਂ ਨਹੀਂ ਵੀ ਪਾ ਸਕਦੇ, ਤੁਸੀਂ ਹਰੀ ਮਿਰਚ ਇਕੱਲੀ ਪਾ ਸਕਦੇ ਹੋ। ਜੇ ਹਰੀ ਮਿਰਚ ਵੀ ਨਹੀਂ ਪਾਉਣੀ ਤਾਂ ਤੁਸੀਂ ਉਹ ਵੀ ਹਟਾ ਸਕਦੇ ਹੋ, ਇਕੱਲੇ ਨਮਕੀਨ ਨਮਕ ਹੀ ਪਾ ਕੇ ਤੁਸੀਂ ਦਲਗਾ ਬਣਾ ਸਕਦੇ ਹੋ, ਫਿਰ ਵੀ ਟੇਸਟੀ ਬਣਦਾ ਦਲੀਆ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ, ਥੋੜ੍ਹਾ ਜਿਹਾ ਆਪਾਂ ਪਾ ਦਾਂਗੇ ਗਰਮ ਮਸਾਲਾ। ਇਹਨਾਂ ਮਸਾਲਿਆਂ ਨੂੰ ਆਪਾਂ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਹੁਣ 2 ਕੁ ਚਮਚ ਆਪਾਂ ਪਾਣੀ ਦੇ ਪਾ ਦਾਂਗੇ, ਜ਼ਿਆਦਾ ਨਹੀਂ ਇੱਕੇ ਵਾਰੀ ਪਾਉਣਾ, 2 ਕੁ ਚਮਚ ਆਪਾਂ ਇੱਕ ਵਾਰੀ ਪਾਵਾਂਗੇ, ਕਿਉਂਕਿ ਜਿਹੜੇ ਆਪਣੇ ਮਸਾਲੇ ਪਾਏ ਆ ਨਾ ਉਹ ਮੱਚਣਗੇ ਨਾ ਫਿਰ। 2 ਕੁ ਮਿੰਟ ਆਪਾਂ ਹੁਣ ਸਬਜ਼ੀਆਂ ਨੂੰ ਸੇਕ ਲਵਾ ਲਿਆ ਮਸਾਲੇ ਪਾ ਕੇ, ਤੇ ਹੁਣ ਆਪਣਾ ਰੋਸਟ ਕੀਤਾ ਹੋਇਆ ਦਲੀਆ ਪਾ ਦਾਂਗੇ। ਤੇ ਦਲੀਏ ਨੂੰ ਵੀ ਆਪਾਂ ਹੁਣ ਚੰਗੀ ਤਰ੍ਹਾਂ ਸਬਜ਼ੀਆਂ ਦੇ ਵਿੱਚ ਕਰ ਦਾਂਗੇ ਮਿਕਸ। ਦਲੀਆ ਕਰਤਾ ਆਪਾਂ ਮਿਕਸ ਤੇ ਹੁਣ ਆਪਾਂ ਪਾ ਦਾਂਗੇ ਪਾਣੀ। ਪਾਣੀ ਆਪਾਂ ਥੋੜ੍ਹਾ ਜਿਹਾ ਵੱਧ ਪਾਵਾਂਗੇ ਕਿਉਂਕਿ ਦਲੀਆ ਫੁੱਲ ਜਾਂਦਾ ਗਾ। ਇੱਕ ਕੌਲੀ ਦਲੀਆ ਸੀਗਾ ਤੇ ਹੁਣ ਆਪਾਂ 3 ਕੱਪ ਇੱਥੇ ਪਾਣੀ ਦੇ ਪਾ ਦਾਂਗੇ। ਹਾਂਜੀ, ਪੂਰਾ ਫੁੱਲ ਆਪਾਂ ਪਾਣੀ ਪਾਤਾ ਗਾ। ਤੇ ਹੁਣ ਆਪਾਂ ਨਾ ਹੀ ਤਾਂ ਫੁੱਲ ਗੈਸ ਰੱਖਣਾ ਤੇ ਨਾ ਹੀ ਘੱਟ ਗੈਸ ਰੱਖਣਾ, ਆਪਾਂ ਮੀਡੀਅਮ ਗੈਸ ਰੱਖਣਾ ਗਾ। ਤੇ ਹੁਣ ਆਪਾਂ ਮੀਡੀਅਮ ਅੱਗ ਜੀ ਕਰਕੇ ਤੇ ਹੁਣ ਆਪਾਂ ਦਲਗੇ ਨੂੰ ਦਿੱਤਾ ਢੱਕ। ਵਿੱਚ ਦੀ ਇੱਕ ਵਾਰੀ ਆਪਾਂ ਚੈੱਕ ਜ਼ਰੂਰ ਕਰ ਲਾਂਗੇ, ਕੜਛੀ ਮਾਰ ਦਾਂਗੇ ਤੇ ਆਪਾਂ ਇੱਕ ਵਾਰੀ 5-7 ਮਿੰਟ ਵਾਸਤੇ ਸੇਕ ਲਵਾਵਾਂਗੇ। ਜੇ ਆਪਾਂ ਕੂਕਰ ਦੇ ਵਿੱਚ ਬਣਾਉਣਾ ਹੋਵੇ ਤਾਂ 3 ਸੀਟੀਆਂ ਦੇ ਵਿੱਚ ਇਹ ਦਲਗਾ ਬਣ ਜਾਂਦਾ ਹੈਗਾ, ਬਹੁਤ ਵਧੀਆ ਬਣ ਜਾਂਦਾ ਦਲਗਾ 3 ਸੀਟੀਆਂ ਦੇ ਵਿੱਚ। ਤੇ ਪਰ ਅੱਜ ਆਪਾਂ ਕੜਾਹੀ ਦੇ ਵਿੱਚ ਬਣਾਇਆ ਗਾ, ਕੜਾਹੀ ਦੇ ਵਿੱਚ ਵੀ ਵਧੀਆ ਬਣਦਾ ਗਾ। ਤੇ ਹੁਣ ਆਪਾਂ 7 ਕੁ ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦਾਂਗੇ। ਨਮਕੀਨ ਦਲੀਏ ਨੂੰ ਸੇਕ ਲਵਾ ਲਿਆ, ਤੁਸੀਂ ਦੇਖ ਸਕਦੇ ਹੋ ਦਲੀਆ ਕਾਫੀ ਫੁੱਲ ਗਿਆ ਗਾ। ਕਿੰਨਾ ਪਾਣੀ ਪਾਇਆ ਸੀ ਨਾ, ਪਾਣੀ ਇਸ ਕਰਕੇ ਆਪਾਂ ਵੱਧ ਪਾਇਆ ਸੀ, ਦਲੀਆ ਫੁੱਲ ਜਾਂਦਾ ਗਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਸੇਕ ਹੋਰ ਲਵਾ ਲਾਂਗੇ ਦਲੀਏ ਨੂੰ। ਹੁਣ ਆਪਾਂ ਪਾ ਦਾਂਗੇ ਹਰਾ ਧਨੀਆ ਕੱਟਿਆ ਹੋਇਆ।
ਤੇ ਹੁਣ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ। ਸਿਰਫ 2 ਕੁ ਮਿੰਟ ਹੀ ਦਲੀਏ ਨੂੰ ਸੇਕ ਲਵਾਵਾਂਗੇ, ਉਹ ਵੀ ਸਲੋ ਗੈਸ। ਹਾਂਜੀ, ਦਲੀਏ ਨੂੰ ਆਪਾਂ 2 ਕੁ ਮਿੰਟ ਵਾਸਤੇ ਹੋਰ ਸੇਕ ਲਵਾ ਲਿਆ। ਤੁਸੀਂ ਦੇਖ ਸਕਦੇ ਹੋ ਦਲੀਆ ਆਪਣਾ ਬਣ ਕੇ ਤਿਆਰ ਆ। ਬਹੁਤ ਵਧੀਆ ਦਲੀਆ ਬਣ ਗਿਆ ਤੇ ਇੰਨਾ ਕਿ ਆਪਾਂ ਦਲੀਏ ਨੂੰ ਪਤਲਾ ਰੱਖਣਾ ਸੀਗਾ, ਇੰਨਾ ਦਲੀਆ ਪਤਲਾ ਕਾਫੀ ਆ। ਤੇ ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਬਹੁਤ ਹੀ ਸੌਖੇ ਤਰੀਕੇ ਨਾਲ ਦਲੀਆ ਬਣਾਉਣਾ ਦੱਸਿਆ ਗਾ, ਬਹੁਤ ਹੀ ਹੈਲਥੀ ਆ। ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਨਾਲ ਦਲੀਆ। ਹਾਂਜੀ, ਤੇ ਇੱਕ ਪਲੇਟ ਦੇ ਵਿੱਚ ਹੁਣ ਆਪਾਂ ਦਲੀਏ ਨੂੰ ਕੱਢ ਲਾਂਗੇ। ਜੇ ਤੁਸੀਂ ਜ਼ਿਆਦਾ ਥੋੜ੍ਹਾ ਜਿਹਾ ਸਖਤ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਸਖਤ ਵੀ ਦਲੀਏ ਨੂੰ ਰੱਖ ਸਕਦੇ ਹੋ। ਵੈਸੇ ਦਲੀਆ ਤਾਂ ਇੱਦਾਂ ਦਾ ਹੀ ਬਣਦਾ, ਨਮਕੀਨ ਦਲੀਆ ਤਾਂ ਖਾਣ ਵਿੱਚ ਵੀ ਬਹੁਤ ਮਜ਼ੇਦਾਰ ਆ। ਹਾਂਜੀ, ਪਲੇਟ ਦੇ ਵਿੱਚ ਆਪਾਂ ਦਲੀਏ ਨੂੰ ਕੱਢ ਲਿਆ ਗਾ। ਸਿਰਫ ਆਪਾਂ ਨੂੰ 15 ਕੁ ਮਿੰਟ ਲੱਗੇ ਦਲੀਆ ਬਣਾਉਣ, 15-16 ਮਿੰਟ ਹੀ ਲੱਗੇ, ਕੋਈ ਜ਼ਿਆਦਾ ਨਹੀਂ ਟਾਈਮ ਲੱਗਿਆ ਹੈਗਾ। ਤੇ 15-16 ਮਿੰਟਾਂ ਵਿੱਚ ਦੀ ਆਪਾਂ ਨਮਕੀਨ ਦਲੀਆ ਬਣਾ ਕੇ ਤਿਆਰ ਕਰ ਲਿਆ ਗਾ। ਜੇਕਰ ਤੁਹਾਨੂੰ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕੋਈ ਆਪਾਂ ਨਵੀਂ ਰੈਸਪੀ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।